ਯਾਰ, ਇਹ ਜਿਹੜੇ ਸਾਰੇ ਮੁਹਾਵਰੇ ਨਹੀਂ ਬਣੇ, ਸਾਰੇ ਲੜਕੀਆਂ ਦੇ ਹੱਕ ਵਿੱਚ ਨੇ, ਸਾਡੇ ਹੱਕ ਵਿੱਚ ਇੱਕ ਵੀ ਨਹੀਂ। ਗਲੀ ਕਾ ਕੁੱਤਾ ਆਵਾਰਾ ਹੈ, ਨਹੀਂ ਕੁੱਤੀਆ ਬੜੀ ਵਾ ਸ਼ਰੀਫ ਹੈ। ਵੀ ਕੁੱਤੀਆ ਵੀ ਤੇ ਹੋ ਹੀ ਸਕਦੀ ਸੀ ਨਾ।
ਜ਼ਾਹਿਰੀ ਗੱਲ ਹੈ।
बंदर क्या जाने अदरक का स्वाद। ਕੋਈ ਬਾਂਦਰੀ ਬੜੀ ਮਾਸਟਰ ਸ਼ੈਫ ਦੀ ਬੇਟੀ, ਉਹਨੂੰ ਸਾਰੇ ਸਵਾਦ ਆਉਂਦੇ ਨੇ ਪਤਾ। ਊਂਠ ਆਇਆ ਪਹਾੜ ਕੇ ਨੀਚੇ। ਊਂਠਣੀ ਵੀ ਤੇ ਸਹਰਾ ਵਿੱਚ ਹੀ ਰਹਿੰਦੀ ਹੈ ਨਾ।
ਜ਼ਾਹਿਰੀ ਗੱਲ।
ਉਹ ਪਹਾੜ ਥੱਲੇ ਕਿਉਂ ਨਹੀਂ ਆ ਸਕਦੀ? ਇਹ ਊਂਠ ਹੀ ਦੇਣਾ ਹੈ।
ਇਹ ਤੇਰੀ ਗੱਲ ਠੀਕ
ਕੋਈ ਜਿਹੜੇ ਫੀਮੇਲ ਨੇ ਉਹਨਾਂ ਨੂੰ ਬਚਾ ਕੇ ਰੱਖਿਆ। ਤੂੰ ਸੋਚਦਾ ਹੋਵੇਂਗਾ ਇੱਕ ਦੋ ਮੁਹਾਵਰਾ ਇੰਜ ਦਾ, ਨਾ, ਸਾਰੇ ਇੰਜੇ ਦੇ ਨੇ। 900 ਚੂਹੇ ਖਾ ਕੇ ਬਿੱਲੀ ਹਜ ਕੋ ਚਲੀ, ਬਿੱਲਾ ਘਰ ਰਵੇ। ਓਏ ਬਿੱਲਾ, ਬਿੱਲਾ ਨੇਕੀਆਂ ਨਾ ਕਮਾਏ, ਬਿੱਲੀ ਨੂੰ ਹਜ ਤੇ ਜਾਣ ਦਿਓ।
ਉਹ
ਤੇ ਅਗਲਾ ਸੁਣੋ, ਮਛਲੀ ਜਲ ਕੀ ਰਾਣੀ ਹੈ ਤੇ ਮਛਲਾ LTC। ਮਛਲਾ ਜਾਏ ਜਿੱਧੇ ਦਿਲ ਹੈ ਜਾਏ, ਮਛਲੇ ਨਾਲ ਕਿਸੇ ਨੂੰ ਮਤਲਬ ਹੀ ਨਹੀਂ। ਮਛਲੀ ਜਲ ਕੀ ਰਾਣੀ ਵੇ, ਮਛਲਾ ਆਪਣੇ ਘਰ ਰਵੇ। मछला जल का राजा है, ਪਰ ਨਹੀਂ, ਮਛਲੀ ਨੂੰ ਰਾਣੀ ਬਣਾਣਾ ਹੈ। ਦੂਜਾ, मगरमच्छ के आंसू झूठे होते हैं। ਮਗਰਮੱਛਣੀ ਬੜੀ ਤਾਰਕ ਜਮੀਲ ਦੇ ਖਾਨਦਾਨ ਵਿੱਚੋਂ ਹੈ ਬਈ, ਉਹ ਨਹੀਂ ਝੂਠੀ ਰੋ ਸਕਦੀ, ਉਹ ਸੱਚੀ ਹੈ, ਮਗਰਮੱਛ ਹੀ ਹੈ ਝੂਠਾ। ਬਾਕੀ ਛੱਡ, ਜਦੋਂ ਸਕੂਲ ਪੜ੍ਹਦੇ ਸੀ, ਮੁਰਗਾ ਬਣਾਉਂਦੇ ਸੀ, ਮੁਰਗੀ ਕਿਉਂ ਨਹੀਂ ਸੀ ਬਣਾਉਂਦੇ ਸਾਨੂੰ? ਭਾਈਜਾਨ, ਹਰ ਗੱਲ ਵਿੱਚ ਸਾਨੂੰ ਲੜਕੀਆਂ ਨੂੰ ਜ਼ਲੀਲ ਕੀਤਾ ਗਿਆ, ਲੜਕੀਆਂ ਬਚਾ ਕੇ ਰੱਖੀਆਂ ਗਈਆਂ ਨੇ ਭਾਈ। ਮੈਂ ਹੋਰ ਤੈਨੂੰ ਦੱਸਾਂ, आवारा सांड की तरह फिरता है ਤੇ ਗਾਂ, ਗਾਂ ਬੜੀ ਬਈ ਸ਼ਰੀਫ ਹੈ, ਇਹ ਨਹੀਂ ਆਣਾ। ਜਦੋਂ ਗਾਂ ਤੇ ਗੱਲ ਆਈ, ये हमारी बेटी तो गाय जैसी है। ਤੇ ਗਾਂ ਨੂੰ ਬੜਾ ਡੋਲੀ ਫੈਸ਼ਨ ਬਣਾ ਕੇ ਰੱਖਿਆ ਹੈ।